ਲਓ ਜੀ, ਇੱਧਰ ਕੱਟਿਆ ਜਾ ਰਿਹਾ ਸਾਗ ਤੇ ਸਾਗ ਖਾਸਾ ਬਣਾ ਦੀ ਵੱਡੇ ਪਤੀਲੇ 'ਚ, 4 ਦਿਨ ਚੱਲਦਾ ਰਹੇ।
ਦੇਖ ਧਰਨਾ ਵੱਡੀ ਚ ਉਹ ਅੱਗ ਤਾਂ ਤੁਹਾਡੀ ਨਿਕਲ ਗਈ ਸਾਰੀ।
ਉਹ ਲਾ ਚਿਮਟਾ।
ਗਗਨ ਦੀ ਜ਼ਿੰਮੇਵਾਰੀ ਹੀ
ਇਹ ਸਾਗ ਕਿੱਦਣ ਬਣਨਾ, ਮੈਨੂੰ ਤਾਂ ਹਿਸਾਬ ਨਹੀਂ ਲੱਗਣ ਡਿਆ, ਜਿਹੜੇ ਹਿਸਾਬ ਦੀ ਚੁੱਲ੍ਹ ਆ ਮਾਸਾ ਕੁ ਜਿੰਨੀ,
ਇਹ ਜਿਹੜੇ ਪੇਕਿਆਂ ਤੋਂ ਚੋਲਾ ਹੀ ਖਬਰਦਾਰ ਇਹਦੇ ਬਾਰੇ ਜੇ ਮੰਦਾ ਬੋਲਿਆ।
ਜਿੱਡੀ ਕੁ ਮੰਮੀ ਓਡੀ ਕੁ ਚੁੱਲ੍ਹ।
ਚੰਗਾ, ਮੈਨੂੰ ਕੁਝ ਮਰਜ਼ੀ ਕਹਿ ਲੈ, ਪੇਕਿਆਂ ਬਾਰੇ ਨਹੀਂ ਬੋਲਣਾ।
ਤੇ ਉਧਰ ਮੰਮੀ ਦੇ ਗੋਡੇ ਲਿਆਂਦੇ ਤੇ ਮੰਮੀ ਨੇ ਦੁਪਹਿਰੇ ਹੀ ਪਾਤੇ ਗੋਡੇ।
ਦੁਪਹਿਰੇ ਪਾ ਕੇ ਗਰਮੀ ਕਰਵਾ ਦੋ।
ਲੈ, ਇੰਨੀ ਗਰਮੀ ਅਮਨ, ਚਾਦਰ ਤਾਂ ਕੁੱਤੇ ਗਰਮ ਵਿਛਾ ਦੇਣੀ ਥੱਲੇ।
ਨਹੀਂ, ਨੀਚੇ ਠੰਡਾ ਰੱਖਣਾ ਪ੍ਰੋਗਰਾਮ, ਉੱਤੇ ਗਰਮ ਗੋਡੇ ਪਾ ਦਿੱਤੇ ਨੇ। ਹੁਣ ਆਹ ਗੋਡੀ ਲੈਂਦੀ ਆ,
ਆਹੋ, ਆ ਲਿਆਂਦੀ ਮਾੜੀ।
ਦਿਖਾ ਮੈਨੂੰ, ਕਿਹੜਾ ਦਿਖਾਂਦੀ ਇਧਰੋਂ।
ਨਾ ਦੇਖ।
ਸੋਹਣੀ ਇੰਨੀ ਆ ਔਰ ਕਾਲੀ। ਹਾਂਜੀ,
ਇਹ ਚ ਰੰਗ ਬਹੁਤ ਸਨ।
ਔਰ ਸੁਣ ਪਹਿਲਾਂ
ਹਾਂ ਮੰਮੀ, ਮੇਰੇ ਦੁਆਲੇ ਗਿੱਧਾ ਪਾਇਆ ਸੀ, ਉਹਦੀ ਵੀਡੀਓ ਨਾ ਪਵੇ।
ਪਾਇਆ ਪਾਉਣੀ ਉਹ ਤੇ ਪਾਉਣੀ ਆ, ਉਹ ਗਿੱਧਾ ਹੀ ਤੇ ਉਹ ਗਿੱਧਾ ਹੀ ਸਾਡਾ ਪਸੰਦ ਕਰਨ ਸਾਰਿਆਂ ਨੇ। ਤੇ ਬਿਮਾਰ ਨੂੰ ਖੁਸ਼ ਕਰਨ ਦੇ, ਅਸੀਂ ਬਿਮਾਰ ਨੂੰ ਕੀ ਕਹਿੰਦੇ?
ਦੱਸ ਨਾ ਨਾ ਕਹਿੰਦੀ ਵੀ।
ਤੈਨੂੰ ਨਾਲੇ ਪੁੱਛ ਕੇ ਪਾਉਣੀ, ਤੂੰ ਐਡੀਟਿੰਗ ਕਰਨੀ ਉਹਦੀ। ਮੰਮੀ ਐਡੀਟਿੰਗ ਕਰਦੇ ਵੀਡੀਓ ਦੀ।
ਆਹੋ,
ਹੈਂ ਤੁਹਾਨੂੰ ਦੇਖ, ਹੋ ਗਿਆ ਸਾਗ ਥੱਲੇ?
ਨਹੀਂ ਹਜੇ ਨਹੀਂ ਹੋਇਆ।
ਹੈਂ ਹੋ ਗਿਆ ਨਹੀਂ ਹੈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਤੇ ਲਓ ਜੀ, ਅਸੀਂ ਪਿੰਡੋਂ ਗਏ ਸੀ, ਫਿਰ ਪਿੰਡ ਆ ਗਏ ਹਾਂ ਤੇ ਮੈਂ ਹੁਣੇ ਹੀ ਆਈ ਹਾਂ। ਤੇ ਇੱਧਰ ਸਾਗ ਧਰਿਆ ਹੋਇਆ। ਸਾਗ ਮੈਂ ਤੈਨੂੰ ਕਿਹਾ ਵੱਡੇ ਪਤੀਲੇ 'ਚ ਧਰ, ਪਾਣੀ ਗਰਮ ਕਰਨ ਵਾਲੇ 'ਚ, ਪਾਣੀ ਗਰਮ ਕਰਨ ਵਾਲੇ 'ਚ।
ਅੰਨੀ ਇਹ ਸਾਰਿਆਂ ਤੋਂ ਵੱਡਾ ਤੇ ਇਹੀ ਹੈ।
ਜਿੰਨਾ ਸੁੱਖ ਨਾਲ ਅਸੀਂ ਟੱਬਰ ਆ 15 ਜਾਣੇ, ਕਈ ਲੋਕ 15 ਜਾਣੇ ਪਿੱਛੇ ਹਲਵਾਈ ਲਾ ਲੈਂਦੇ ਤੇ ਸਾਡੇ ਘਰੇ 15 ਜਾਣੇ ਤੇ ਅਸੀਂ ਆਪੇ ਹੀ ਰੋਟੀ ਬਣਾਉਂਦੇ ਆ।
ਕਿਹੜੇ ਪਾ ਆਈ ਹਲਵਾਈ ਆਪ ਵੀ ਬੜੇ ਤਗੜੇ ਆ।
ਜਿਵੇਂ ਤੁਸੀਂ ਪਿੱਛੇ ਵਲੋਗਾਂ 'ਚ ਦੇਖਿਆ ਸੀ, ਆਪੇ ਹੀ ਪਰੌਂਠੇ, ਆਪੇ ਹੀ ਰੋਟੀਆਂ, ਆਪੇ ਹੀ ਸਾਰੇ ਕੰਮ ਕੀਤੇ।
ਆਵੇ ਕੱਲ ਵੀ ਮੇਰੇ ਸਬਜ਼ੀ ਚੀਰਦੇ ਵਾਲ ਖੁੱਲ ਗਏ ਤੇ ਅੱਜ ਮੇਰਾ ਸਾਗ ਗੋਦੇ ਚੀਰਦੇ ਵਾਲ ਖੁੱਲ ਗਏ ਨੇ।
ਉਹ ਲੋਕੀ ਕਹਿੰਦੇ ਹੁੰਦੇ ਤੇਰੇ ਨੱਚਦੀ ਦੇ ਖੁੱਲ ਗਏ ਵਾਲ ਤੇ ਤੇਰੇ ਕੰਮ ਕਰਦੀ ਦੇ।
ਹਾਂ, ਸਾਗ ਚੀਰਦੀ ਤੇ ਖੁੱਲ ਗਏ ਵਾਲ। ਸੋਨੂੰ ਮੇਰੀ ਗੁੱਤ ਕਰ।
ਲੈ ਬੋਲਣ ਡਈ ਮੰਮੀ, ਬੁੜ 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 ਕਰੀ ਜਾ ਰਹੀ ਏ, ਪਤਾ ਨੀ ਕੀ।
ਮੰਮੀ ਤੇ ਬੁੜ ਬੁੜ ਕਰੀ ਜਾਂਦੀ, ਕਰੀ ਜਾਂਦੀ।
ਆਹ ਦੇਖੋ ਜੀ, ਆਹ ਦੇ ਰੇ।
ਕੀ ਕਹਿ
ਲਓ ਜੀ, ਆਹ ਦੇਖੋ, ਆਉਂਦਿਆਂ ਸਾਨੂੰ ਕੁਲਚੇ ਦਿੱਤੇ, ਰੋਟੀ ਨੀ ਪਾਣੀ ਨੀ, ਕੁਲਚੇ ਦਿੱਤੇ ਨੇ।
ਸਾਡੇ ਕੋਲ ਜ਼ਿਆਦਾ ਰੈਡੀਮੇਡ ਸਮਾਨ। ਨਿੰਬੂ ਵੀ ਪਿਆ ਸੀ, ਨਿੰਬੂ ਜਾਂ ਨਿੰਬੂ ਮਾਮੇ ਦੇ ਲੈ ਕੇ ਆਈਆਂ ਨੇ ਮਾਮੀਆਂ।
ਨਿੰਬੂ ਵੀ, ਹਾਂ ਨਿੰਬੂ ਵੀ ਲਿਆ ਹੈਂ। ਅੱਛਾ, ਨਿੰਬੂ ਘਰੋਂ ਲੈ ਕੇ ਆਈਆਂ ਹਨ।
ਹੋਰ ਮਾਮੇ ਦੇ ਲੈ ਕੇ ਆਏ, ਨਿੰਬੂ ਲੱਗੇ ਨੇ ਵਾਵਾ।
ਅੱਛਾ ਅੱਛਾ, ਇਹ ਠੰਡੇ ਹੋਣ ਨੂੰ ਰੱਖੇ ਨੇ, ਠੰਡੇ ਹੋ ਜਾਣੇ ਨੇ।
ਠੰਡੇ ਕੁਲਚੇ ਬੜੇ ਸਵਾਦ ਲੱਗਦੇ ਈ।
ਇਹ ਬਿਮਾਰੀ ਦਾ ਘਰ ਹੈ, ਮੁੜ ਕੇ ਢਿੱਡ ਖਰਾਬ ਹੋ ਜਾਣਾ, ਨਾ ਖਾਓ ਕੁਲਚੇ।
ਕੀ ਤੇ ਲੈ ਕੇ ਕਾਹਤੋਂ ਆ?
ਤੁਸੀਂ ਮੰਗਵਾਏ, ਮੈਂ ਤਾਂ ਨਹੀਂ ਲੈ ਕੇ ਆਈ।
ਤੇ ਅਸੀਂ ਕੀ ਕਰਦੇ ਹਾਂ ਹੁਣ, ਸਾਡੇ ਕੋਲ ਕੋਈ ਆਪਸ਼ਨ ਹੀ ਨਹੀਂ।
ਅੱਗ ਸਵਾਰ ਕੇ ਵੱਡੀ ਲੱਕੜ ਲਾ ਥੱਲੇ ਅਮਨ।
ਉਹਦਾ ਤਾਂ ਨਹੀਂ ਚੁੱਲ੍ਹਾ ਨਹੀਂ ਹੈਗਾ ਜਿਹੜੀ ਲੱਕੜ ਲੱਗ ਜਾਣੀ।
ਚੁੱਲ੍ਹੇ ਨੂੰ ਮਿੱਟੀ ਮੁੱਟੀ ਲਾਣੀ ਸੀ, ਐਂ ਚੁੱਲ੍ਹਾ ਰੱਖ ਲਿਆ ਤੁਸੀਂ।
ਇਹਨੂੰ ਲੱਗਦੀ ਨਹੀਂ ਤੁਹਾਨੂੰ ਲੋਹੇ ਵਾਲੇ ਨੂੰ।
ਐਵੇਂ ਦਾ ਇੱਕ ਮੈਂ ਵੀ ਲਿਆਵਾਂ ਹਨਾ।
ਤੂੰ ਹੌਲਾ ਜਿਹਾ ਲਿਆ, ਤੇਰੇ ਤੇ ਕੋਠੇ ਤੇ ਰੱਖ ਸਕਦੀ ਤੂੰ।
ਐਂ ਲੱਗਦਾ ਅਜੀਬ ਜਿਹਾ ਕਿ ਕੱਲ੍ਹ ਨੂੰ ਕਿਸੇ ਦੇ ਘਰੇ ਬਾਲਣ।
ਉਹ ਤੇ ਬਾਲਣ ਬੁਲਣ ਚੱਕਰ।
ਬਾਲਣ ਕਿਹੜਾ ਲਿਆਇਆ ਕਰੂ ਅਵਤਾਰ ਤੇ ਬਾਲਣ ਹੀ ਢੋਈ ਜਾਊਗਾ।
ਹੋਰ ਆਈ ਅਵਤਾਰ ਨੂੰ ਬਾਲਣ ਇਕੱਠਾ ਕਰ ਤੋਰ ਦਿਆ ਕਰ ਸ਼ਾਮਾਂ ਨੂੰ।
ਮੈਂ ਕਿਹਾ ਬਾਲਣ ਕਿੱਥੋਂ ਲਿਆਉਣਾ? ਉਹ ਕਾਹਨੂੰ, ਮੈਂ ਮੋਟਰਸਾਈਕਲ ਤੇ ਲਵੇਟ ਲੂਟ ਕੇ ਆਈ ਆ ਤੇਰਾ।
ਗਗਨ ਸੋਨੂੰ ਕਹਿੰਦੀ ਚੁੱਲ੍ਹ ਲੈ ਕੇ ਆਉਣੀ ਮੈਂ ਸੰਗਰੂਰ। ਮੈਂ ਅਵਤਾਰ ਨੂੰ ਸ਼ਾਮਾਂ ਨੂੰ ਪੱਲੀ ਦੇ ਕੇ ਬਾਲਣ ਇਕੱਠਾ ਕਰਨ ਤੋਰ ਦਿਆ ਕਰੀ।
ਆਉਂਦਾ ਹੋਇਆ ਪਾਥੀਆਂ ਚੱਕ ਲਿਆ ਕਰੀ।
ਜਿਨ੍ਹਾਂ ਦੇ ਘਰੇ ਦੋ ਦੋ ਪਾਥੀਆਂ ਵੀ ਦੇ ਦੇ ਨਾਲ।
ਤੇ ਜਾਂਦਾ ਪਿੰਡੀਆਂ 'ਚ ਪੀੜੀ ਕਰਨ, ਉੱਥੋਂ ਪਾਥੀਆਂ ਦੋ ਦੋ ਉਹਦੇ 'ਚ ਪਵਾ ਕੇ ਡਿੱਗੀ 'ਚ ਰੱਖ ਲੇ।
ਹਾਂ, ਸੋਨੂੰ ਤੁਰੀ ਤੁਰੀ ਚਿਮਟਾ ਲਿਆ ਕੇ ਦੇ ਮੈਨੂੰ।
ਕਿੱਥੇ ਆ ਚਿਮਟਾ? ਆਪਣਾ ਸਟੀਲ ਵਾਲਾ?
ਹਾਂ, ਸਟੀਲ ਵਾਲਾ ਲਿਆ ਦੇ।
ਰੋਟੀ ਖਾ ਰਹੀ ਮੈਂ।
ਯੈਸ।
ਇੱਕ ਲੱਭਿਆ ਚਿਮਟਾ ਤੇ ਮੇਰੇ ਤਾਂ ਕੁਲਚੇ ਵੀ ਚੱਕ।
ਨਹੀਂ, ਮੇਰਾ ਜੂੜਾ ਹੀ ਕਰ ਦੇ।
ਮੈਂ ਵੀਡੀਓ ਬਣਾਵਾਂ ਕਿ ਤੇਰਾ ਜੂੜਾ ਕਰਾਂ?
ਆ ਵੇ ਹੱਥ ਲੋਕਾਂ ਦੇ ਪੀਲੇ ਤੇ ਮੇਰੇ ਹਰੇ ਹੋ ਗਏ ਨੇ।
ਆਈ ਕਬੀਲਦਾਰ ਬੰਦੇ ਆ ਨਾ। ਅਮਨ ਦਾ ਜੂੜਾ ਨਾ ਇੱਕ ਬੰਦੇ ਵਰਗਾ ਹੋਇਆ, ਇੱਕ ਬੰਦਾ ਹੈਗਾ ਸਾਡੇ ਪਿੰਡ।
ਜੂੜਾ ਤੇ ਕਿੱਧਰ ਚੜਾਇਆ?
ਹਜੇ ਤੇ ਤੇਰੀ ਪੂਛ ਨਿਕਲੀ, ਉਹ ਬੰਦਾ ਵਿੱਚੋਂ ਪੂਛ ਵੀ ਕੱਢਦਾ ਹੁੰਦਾ ਸੀ।
ਪਹਿਲਾਂ ਮੈਂ ਜੂੜਾ ਕੀਤਾ, ਵਾਕਿਆ ਦੂਜੇ ਦੇ ਹੱਥ ਤੇ ਨਾ ਪਾਵੇ।
ਨਹੀਂ, ਪਰਦਾ ਹਸੀਨ ਪੀਛੇ ਨਹੀਂ ਹਟੇਗਾ।
ਹਸੀਨਾ ਦਾ ਜੂੜਾ ਬੜਾ ਤਗੜਾ ਹੋਇਆ, ਤੂੰ ਵੇਖ ਕੇ ਡਿੱਗ ਜਾਣਾ।
ਜੂੜਾ ਦੇਖ ਆ ਕੇ, ਜੂੜਾ ਤੇ ਦੇਖ, ਬਾਹਲਾ ਜ਼ਬਰਦਸਤ ਹੋਇਆ ਜੂੜਾ।
ਸਹੀ ਕੀ ਮੇਰਾ।
ਗਗਨ, ਉਹਦੇ ਵਰਗਾ ਹੋਇਆ ਜੂੜਾ।
ਸਮਝ ਗਈ ਮੈਂ।
ਉਹ ਜਿਹੜਾ ਵੇਚਣ ਆਉਂਦਾ। ਆ ਲੈ ਲਓ, ਆ ਲੈ। ਨਾ ਨਹੀਂ, ਜਲੂਸ ਕੱਢਣਾ ਈ ਉਹਦਾ। ਕੀ ਜਲੂਸ ਕਢਾਇਆ ਮੰਮੀ? ਗਗਨ ਧਰ ਚਾਹ। ਸੋਫਾ ਚੁਕਾਤਾ ਤੁਸੀਂ, ਹੈਂ?
ਲੈ, ਬੰਦਾ ਚੁਕਾ ਦਈਏ। ਤੇ ਸੋਫਾ ਚੁਕਾ।
ਖਾਲੀ ਹੋ ਗਿਆ ਕਮਰਾ। ਕਲਚਰ ਮੈਂ ਉੱਥੇ ਲੱਭੀ ਜਾਨੀ, ਮੈਨੂੰ ਲੋੜ ਹੈ, ਤੇਰੇ ਤਾਂ ਵਾਲ ਨੇ, ਮੈਂ ਜੂੜੀ ਕਰਨੀ ਹੁੰਦੀ ਹੈ।
ਕੀ?
ਕਲਚਰ ਮੇਰਾ ਲਾਇਆ।
ਛੱਡਿਓ ਨਾ ਗਰੀਬਾਂ ਕੋਲ ਕੁਛ, ਹੁਣ ਤਾਂ ਨੌਕਰੀ ਵੀ ਹੈ ਨਹੀਂ ਸਾਡੀ।
ਕੋਈ ਗੱਲ ਨੀ, ਨੌਕਰੀ ਹੈ ਨਹੀਂ, ਫਿਰ ਕੀ ਹੋਇਆ?
ये किसने गंद डाला है यहाँ पे?
ਅੱਧਾ ਤੂੰ ਖਾ ਲੈ।
ਤੁਸੀਂ ਮੈਨੂੰ ਤਾਂ ਬੱਚਾ ਤੁਹਾਨੂੰ ਕਿਹਾ ਸੀ, ਮੈਨੂੰ ਲੱਗਦਾ
ਕੀ ਹੈ? ਲੈ। ਧਰ ਚਾਹ। ਆਹਾ। ਆ ਚੁੱਲ੍ਹੇ ਫਿਰ ਰੋਟੀਆਂ ਬਣਾਉਣੀਆਂ ਨੇ?
ਨਹੀਂ, ਇੱਥੇ ਹੀ ਰੱਖਤਾ ਵੀ ਚੱਲ ਲੋੜ ਪਈ ਤੇ ਬਣਾ ਲਾਂਗੇ।
ਪਾਣੀ ਪੀ।
ਥੋੜੇ ਦਿਨਾਂ ਤੱਕ ਫੇਰ ਪ੍ਰਾਹੁਣੇ ਆਏ ਨੇ ਉਹਨਾਂ ਦੇ।
ਕਿਹੜੇ ਪ੍ਰਾਹੁਣੇ ਆਉਣੇ?
ਅਜੇ ਦੇਖੋ ਗਏ ਨੇ। ਅਜੇ ਅੱਧੇ ਮਾਮੇ ਰਹਿੰਦੇ ਸਾਡੇ।
ਮੈਨੂੰ ਐਂ ਦਮਨ ਉਰੇ ਆਊ, ਦਮਨ ਤਾਂ ਸਕੂਲ ਉੱਥੇ ਚਲੀ ਗਈ। ਚਲੋ ਜੀ, ਅਸੀਂ ਧਰਨ ਲੱਗੇ ਆਂ ਚਾਹ ਤੇ ਬਾਹਰ ਬਣਦਾ ਪਿਆ ਸਾਗ। ਤੇ ਅੱਜ ਸਾਗ ਹੀ ਖਾਣਾ ਫਿਰ?
ਨਾ, ਨਾ।
ਮੈਨੂੰ ਪਤਾ ਕਿ ਕਹਿ ਰਿਹਾ।
ਹਾਂ, ਫਿਰ ਅਸੀਂ ਸਾਗ ਖਾ ਲਾਂਗੇ ਜੇ ਰਾਤ ਤੱਕ ਬਣ ਗਿਆ।
ਉਹ ਬਾਹਰ ਕੀ ਬੋਲੀ ਜਾ ਰਹੀ ਹੈ?
ਬੋਲੀ ਜਾਣ ਦੇ।
ਆਹ ਤਵੇ ਤੇ ਬਣਾਇਆ ਆਮਲੇਟ?
ਲੈ, ਮਿੰਟ ਲੱਗਦਾ।
ਸਮੈਲ ਨਹੀਂ ਜਾਣੀ?
ਨਹੀਂ, ਨਹੀਂ।
ਹਾਂ।
ਕੀ ਚਾਹੀਦਾ ਦੱਸ, ਤੈਨੂੰ ਕੀ ਚਾਹੀਦਾ?
ਮੈਨੂੰ ਤਾਂ ਕੁਛ ਨਹੀਂ ਚਾਹੀਦਾ।
ਹਾਂ, ਲੈ ਫੜ।
ਹੈਂ?
ਲੈ ਲੈ ਲੈ।
ਅਮਨ, ਸਾਗ ਬਣਾ ਦੇ, ਛੇਤੀ ਕਰ, ਬਾਜ਼ਾਰ ਜਾਣਾ ਹੈ। ਗਗਨ ਤਾਂ ਸਿਰਾ ਹੀ ਲਾਤਾ ਗਗਨ ਨੇ। ਅਮਨ, ਸਾਗ ਤਾਂ ਬਣ ਗਿਆ, ਘੋਟ ਦੇ ਅਮਨ।
ਬਣ ਗਿਆ, ਘੋਟ ਦੇ ਗ੍ਰਾਈਂਡਰ ਨਾਲ।
ਸਹੀ ਗੱਲ ਹੈ, ਗ੍ਰਾਈਂਡਰ ਨਾਲ ਘੋਟ ਦੇ ਇਹਨੂੰ ਕਹਿ ਹਨਾ।
ਲੋਕੀ ਗ੍ਰਾਈਂਡਰ ਨਾਲ ਵੀ ਕਰ ਲੈਂਦੇ ਅੱਜ ਕੱਲ੍ਹ।
ਨਹੀਂ ਯਾਰ, ਜਿਹੜਾ ਘੋਟਣੇ ਨਾਲ ਗੱਲ ਘੋਟਣੇ ਨਾਲ ਹੀ ਹੈ ਨਾ।
ਉਹ ਜਿਹੜਾ ਇਹਦੇ ਨਾਲ ਸਵਾਦ ਲੱਗਦਾ ਹੁੰਦਾ ਬਣਦਾ।
ਆਹ ਚੁੱਲ੍ਹਾ ਹੀ ਸਾਡੇ ਦਾ ਕਿਤੇ ਨਸ਼ਾ ਉਹ ਨਾ ਕਰ ਦਿਓ ਤੁਸੀਂ।
ਨਜ਼ਰ ਨਾ।
ਹੋਰ ਨਜ਼ਰ ਨਾ ਲਾ ਦਿਓ।
ਇਹ ਤਾਂ ਮੰਗ ਵੀ ਨਾ ਲਿਓ ਕਿਤੇ, ਸਾਨੂੰ ਕੋਰੀਅਰ ਕਰਾਉਣੇ ਔਖੇ ਹੋ ਜਾਣੇ।
ਹਾਂ।
ਆ ਦੇਖੋ।
ਮੂੰਹ ਚੱਜ ਮੂੰਹ ਪੈਰੋਂ ਹੀ ਨਵਾ। ਤੂੰ ਕਿੱਥੇ ਜਾਣਾ ਹੁਣ ਬੁਲਟ ਲੈ ਕੇ?
ਨਹੀਂ ਤਾਂ ਕਿਤੇ ਨਹੀਂ ਜਾਣਾ ਪੁੱਤ, ਐਵੇਂ ਨਹੀਂ ਜਾਈਦਾ ਹੁੰਦਾ।
ਪੁੱਤ ਐਵੇਂ ਮਜ਼ਾਕ ਨਹੀਂ ਕੋਈ।
ਆਪਣੀ ਪਈ ਚ ਚਲਾ ਲੈ ਪਿੱਛੇ
ਪਈ ਚਲਾਇਆ ਜਾ।
ਜਾ।
ਪੈਰਾਂ 'ਚ ਮੂੰਹ ਪਾ ਲਿਆ।
ਹਾਏ, ਮੈਂ ਕਿਹਾ ਵੀਡੀਓ ਬਣਾਈ ਫਤਿਹ, ਵੇਖੀ ਤੇ ਅਮਨ ਪਿੱਛੇ ਤੁਰ ਗਿਆ,
ਤੇ ਮੈਨੂੰ ਵੀ
ਤੂੰ ਯਾਰ ਤੂੰ ਪਿੱਛੇ ਆ ਜੀ, ਮੈਂ ਮੁੰਨਾ ਤੈਨੂੰ ਚਾੜਦਾ ਹੈਗਾ।
ਆਂਦਾ ਮੈਂ ਵੀ ਨਾਲ ਜਾਊਂ। ਕਿੱਡਾ ਖਰਾਬ ਏ। ਹਾਂ ਗਗਨ, ਕੀ ਟਾਈਟਲ ਪਾ ਰਹੀ ਤੂੰ?
ਹੂੰ।
ਤੂੰ ਟਾਈਟਲ ਕੀ ਬੜੇ ਝੂਠੇ ਸੱਟੇ ਕਹਿੰਦੇ ਟਾਈਟਲ।
ਸਾਰੇ ਜਣੇ ਫਟਾਫਟ ਬਾਸੀ ਵਲੌਗਸ ਤੇ ਆ ਜਾਓ।
ਆਹੋ, ਕਿਉਂ ਬਾਸੀ ਫੈਮਿਲੀ ਤਾਂ ਕੀ ਦੰਦੀਆਂ ਵੜਦੀ ਹੈ?
ਦੰਦੀਆਂ ਫੜਦੀ ਬਾਕੀ ਫੈਮਿਲੀ।
ਇਹ ਤਾਂ ਇੱਕ ਖੁਰਕ ਪਈ ਬਾਸੀ ਫੈਮਿਲੀ ਤੇ ਹੈ, ਬਾਸੀ ਵਲੌਗ ਤੇ ਆ ਜਾਣ।
ਚੱਲ ਚੱਲ ਤੈਨੂੰ ਕਰ।
ਤੇ ਪੁੱਤਰੀ ਥੱਲੇ ਉਤਰ ਜਾਓ ਵੀ ਤੇਰੇ ਪਿੱਛੇ ਲੱਗੂਗਾ, ਛੱਡ ਦੇ ਛੱਡ ਦੇ ਛੱਡ ਦੇ।
ਕਹਿ ਦੇ ਮੈਂ ਅੱਗੇ ਕਰਕੇ ਤੈਨੂੰ ਤੁਰ ਜੂੰਗਾ।
ਅਮਨ ਸਾਗ ਘੋੜ ਦੇ, ਛੱਡ ਪਰੇ, ਚੱਲੀਏ ਬਾਜ਼ਾਰ।
ਹਾਂ, ਉਹ ਨਹੀਂ ਬਾਜ਼ਾਰ ਦਾ ਚੱਕਰ ਸਾਗ ਦਾ ਕੰਮ ਖਰਾਬ ਕਰ ਦੇਣਾ ਨਾ।
ਘੋੜ ਦੇ ਘੋੜ ਦੇ, ਛੱਡ ਪਰੇ। ਐਂ ਗੱਲ ਸੁਣ, ਐਂ ਹੀ ਕਹਿਣਾ ਆਪਣੇ ਸਾਗ ਬਣਾਇਆ, ਹੋਰ ਕੀ ਹੈ?
ਹਾਂ, ਸਾਗ ਬਣਾਇਆ।
ਉਹ ਕਿਹੜਾ ਪੁਰਸਕਾਰ ਪੈਣਾ ਕਿਤੇ ਕਿ ਗੱਲ 'ਚ, ਹਾਂ ਭਾਈ ਤਾਂ ਹਾਰ ਪੈਣੇ ਨੇ।
ਆਪਣੇ ਨੀ ਜੀ ਕਰਨਾ, ਘਰ ਦੇ ਤਾਂ ਖਾ ਹੀ ਲੈਣਾ ਵਿਚਾਰਿਆਂ ਨੇ ਜਿਹਾ ਮਾੜਾ ਚੰਗਾ ਮਿਲਿਆ।
ਕਈ ਲੋਕ ਅਮਨ ਐਵੇਂ ਕੱਚਾ ਹੀ ਘੋੜ ਦਿੰਦੇ ਨੇ।
ਹੋਸਟਲ ਚ ਪਾ ਦਾਂ।
ਹਾਏ ਹਾਏ ਹਾਏ, ਹੋਸਟਲ 'ਚ ਕੋਈ ਬਣਾ ਅੰਦਰ ਡੱਕ ਦੇ ਨਾ।
ਹੋਸਟਲ ਚ
ਲੈ ਸਕੂਟਰੀ ਤੇ ਬਹਿ ਕੇ ਅਦਰਕ ਛਿੱਲਿਆ ਜਾਣਾ ਗਗਨ, ਇਹ ਟਾਈਮ ਪਾਸ ਹੈ।
ਐਵੇਂ ਹੀ।
ਹਾਂ, ਗੱਲ ਨਾ ਕਰੀ, ਟਾਈਮ ਪਾਸ ਆ।
ਸਿਰ ਪਾੜਦਾ ਕਿ ਤੇਰਾ।
ਕੁਲਵਿੰਦਰ ਪਿੱਛੇ ਅਮਨ ਕੁਲਵਿੰਦਰ ਦਾ ਕੱਛਾ ਵਿਚਾਲੇ ਹੀ ਪਿਆ ਹੁੰਦਾ ਸੁੱਕਣੇ।
ਇਹ ਇੱਥੇ ਹੀ ਰਹਿੰਦਾ। ਇਹ ਕਹਿੰਦੇ ਮੇਰੇ ਘਰ ਨਜ਼ਰ ਪੱਟੂ ਦੇ ਜ਼ਰੂਰੀ ਹੈ।
ਲੱਭਦਾ ਲੱਭਦਾ ਫਿਰ ਵੀ ਨਹੀਂ।
ਲੱਭਦਾ ਫਿਰ ਵੀ ਨਹੀਂ, ਇੱਥੇ ਘੁੰਮੋ, ਇੱਥੇ ਛੂ ਮੰਤਰ ਹੋ ਜਾਣਾ, ਕਿਤੇ ਲੱਭਣਾ ਹੀ ਨਹੀਂ ਹੈਗਾ।
ਹੋਰ ਇਹ ਜਦੋਂ ਦੇਖੋ ਵਿਚਾਲੇ ਹੀ ਪਿਆ ਹੁੰਦਾ। ਲੈ,
ਉਹ ਤਾਂ ਨਾ ਵੇਲਾ ਪੁੱਤ ਲੋਣ ਕੇ ਉਹਨੂੰ ਕੂੜੇ ਚ ਲਾ ਦੇ
ਨਾਲ ਹੀ ਬੰਬ ਚੱਲਣ ਦੇ, ਨਾਲ ਹੀ ਸਾਗ ਬਣ, ਭਾਵੇਂ ਕਹਿਣ ਸਾਗ ਵਾਲਾ ਪਤੀਲਾ ਉੱਡ ਜੇ।
ਉੱਡ ਜੇ, ਕਿੱਡੀ ਗੱਲ ਹੈ।
ਪਤੀਲਾ ਤਾਂ ਪਹਿਲਾਂ ਹੀ ਪੋੜਾ ਪੜਾਵਿਆਂ ਤੇ ਪਿਆ।
ਹਾਈ ਗਗਨ ਹੱਥ 'ਚ, ਗਗਨ ਹੱਥ ਚਲਾ ਰਿਹਾ ਬੰਬ।
ਇਹਨੂੰ ਭੂਏ ਨਾ ਕਰੋ, ਇਹ ਸਾਹਮਣੇ ਹੱਥ ਨਹੀਂ ਆਉਣਾ।
ਚੱਲਣ ਲੱਗਾ, ਪਰੇ ਜਾ।
ਚੱਲਣ ਲੱਗਾ, ਗਗਨ ਨੂੰ ਤਾਂ ਪਤਾ ਚੱਲਣ ਲੱਗਾ। ਲਓ ਜੀ, ਚੱਲਣ ਲੱਗਾ ਪਟਾਕਾ।
ਆਠਾ।
ਮੂੰਹ ਲਾਗੇ ਕਰ ਅੰਨਿਆ, ਕਾਣਾ ਹੋ ਗਿਆ, ਵਿਆਹ ਨਹੀਂ ਹੋਣਾ ਤੇਰਾ, ਵਿਆਹ ਨਹੀਂ ਹੋਣਾ ਫਤਿਹ ਤੇਰਾ। ਦੇਖੋ ਭਲਾ।
ਲੱਖ ਬੱਚਿਆਂ ਚ ਗੁਣ ਹੋਣ ਤੇ ਵਿਆਹ ਅਜੇ ਵੀ ਮੂੰਹਾਂ ਤੇ ਹੀ ਟਿਕਿਆ ਵੀ ਮੂੰਹ ਸੋਹਣਾ ਹੋਏਗਾ ਤੇ ਦੱਸ ਕੋਈ ਵਿਆਹ ਕਰਾਏਗਾ।
ਹਾਂ ਹਾਂ, ਮੂੰਹ ਸੋਹਣਾ ਹੀ ਵਹਿੰਦੇ ਲੋਕੀ। ਇਹ ਹਜੇ ਤੱਕ ਕੁਛ ਨਹੀਂ ਹੋਇਆ। ਉਹ ਵੀ ਇਹਦੇ ਵਰਗਾ ਹੀ, ਫਤਿਹ ਵਰਗਾ ਹੀ ਹੈ, ਰੌਲਾ ਜ਼ਿਆਦਾ।
ਉਹ ਵੀ ਉਹ ਉਹਦਾ ਵਾਲਾ ਕੰਮ ਕਰਦੇ ਆ ਝਾਈ ਵਾਲਾ। ਉਹ ਹਰ ਵਾਰੀ ਕਹਿ ਦਿੰਦੀ ਮਰ ਗਈ, ਮਰ ਗਈ, ਮਰ ਗਈ, ਫੇਰ ਭੱਜ ਆਹੋ ਨਹੀਂ ਆ।
ਲਿਆਂਦੀ ਬੇਬੇ ਨਾਲ ਵੀ।
ਕਿੱਥੇ ਲੱਗੀ ਹਾਂ ਜੁੜ ਮੰਜੇ ਤੇ?
ਭਾਈ ਹੁਣ ਸਾਈਡ ਤੇ ਗਗਨ, ਇਹ ਆਪਣੇ ਸਾਈਡ ਤੇ ਕਰ ਲਓ, ਉਹ
ਗਗਨ ਇਹਨੇ ਆਰਡਰ ਕਾਹਤੋਂ ਮਾਰਨ ਡਈ ਇਹ ਹੈਂ?
ਨਹੀਂ, ਇਹ ਨਹੀਂ ਉੱਥੇ ਸੈੱਟ ਹੋ ਸਕਦਾ, ਇਹ ਲੱਭਦਾ ਨਹੀਂ ਹੈਗਾ।
ਲਓ ਜੀ, ਆਪਾਂ ਦੂਜੇ ਸੋਫੇ ਚੇਂਜ ਕਰਤੇ ਤੇ ਹੁਣ ਆਪਾਂ ਦੂਜੇ ਲੈ ਆਏ।
ਉਹ ਡਿੱਗ ਓਏ।
ਹਾਏ ਫਤਿਹ, ਹਾਏ ਹਾਏ।
ਕੀ ਹੋ ਗਿਆ ਐਡਾ?
ਚਲੋ ਡਿੱਗ ਜੂਗਾ, ਨਹੀਂ ਕਰਨਾ। ਮੈਂ ਡਿੱਗ ਗਿਆ ਨਾ ਮੈਨੂੰ।
ਨਹੀਂ ਤੇ ਇਦਾਂ ਦੇ।
ਤੇ ਲਓ ਜੀ ਬਲੇਡ ਮੰਮੀ, ਇਹ ਤੇ ਵੱਜਣਾ ਨਹੀਂ, ਕੱਪੜਾ ਹੀ ਇਹ, ਲੈਦਰ ਨਹੀਂ ਹੈਗੀ।
ਪਰਨੀ ਲਗਾ ਜਾ।
ਫਤਿਹ ਨਾ ਬੇਟੇ, ਪਰੇ ਹੋ,
ਕੀ ਹੋ ਗਿਆ?
ਗੱਲ ਨਹੀਂ।
ਇਧਰ ਉੱਚਾ ਨੀਵਾਂ ਲੱਗਣ ਦਿਆ, ਪਰੇ ਹੋ।
ਇਹਨਾਂ ਉੱਤੇ ਅਮਨ ਕਵਰ ਚੜਾ ਦੀ।
ਉਹ ਇਹਨਾਂ ਦੇ ਚੜ ਜੂਗਾ।
ਕਿਉਂ ਚੜਾ ਦੀ? ਜੇ ਜੀ ਆਇਓ ਤੇ ਕਵਰ ਚੜਾ ਲਓ।
ਚੱਕ ਲੇਗਾ ਹੈਂ?
ਰਹਿਣ ਦੋ, ਇਹਨਾਂ ਕਿਤੇ ਵੱਖੀ 'ਚ ਖੱਲੀ ਪਾ ਲਈ।
ਫਤਿਹ, ਤੈਨੂੰ ਇਹ ਪਾ ਦਈਏ ਵਧੀਆ, ਨਾਲੇ ਆਰੇ ਲੱਗੇ ਰਹੇਗਾ, ਹਨਾ? ਹਨਾ ਫਤਿਹ? ਹਾਏ, ਸਟਾਰਟ ਕਰਨ ਡਿਆ ਅਮਨ, ਦੇਖ ਆ, ਇਹਦੀ ਲੁੱਕ ਘੈਂਟ ਆ, ਪੂਰੀ ਘੈਂਟ। ਇਹਦੀ ਲੁੱਕ ਘੈਂਟ ਆ। ਚੱਲ ਜੂ, ਚੱਲ ਜੂ ਯਾਰ, ਚੱਲ ਜੂ। ਤੂੰ ਲੈ ਲੈ ਅੰਕਲ ਕੋਲ ਚਾਬੀ, ਲੈ ਲੈ ਆਪਣੇ ਕੋਲੋਂ। ਹੈ, ਚੱਲ ਕਰ ਫਿਰ। ਇੱਕ ਪਾ ਦਿੰਨੇ ਆ। ਇਹ ਕਿਹੜੀ ਇਹ?
ਆਹੀ ਰੱਖ ਲੈ, ਕੋਈ ਗੱਲ ਨਹੀਂ, ਮੈਂ ਪੈਦਲ ਚਲੇ ਜਾਊਂਗਾ।
ਹੋਰ ਵੀਰਨ ਛੱਡ ਆਉਂਦੇ ਆ ਆਪਾਂ।
ਇਹ ਔਨ ਨਹੀਂ ਹੁੰਦਾ ਇਹ।
ਆਉਣੀ ਆ ਉਹ।
ਲੋ ਜੀ, ਆਪਾਂ ਚੱਲੇ ਆਂ ਘਰ ਛੱਡ ਕੇ। ਆਪਾਂ ਆਪਣੇ ਕੱਪੜੇ ਬੰਨ ਲਏ, ਸਿਆਲ ਵਾਲੇ ਵੀ ਤੇ ਗਰਮੀਆਂ ਵਾਲੇ,
ਵਿੱਚੇ ਹੀ ਸਿਆਲ ਵਾਲੇ, ਵਿੱਚੇ ਹੀ ਗਰਮੀਆਂ ਵਾਲੇ।
ਕਿਉਂਕਿ ਅਗਲੇ ਗਰਮੀਆਂ 'ਚ ਵੀ ਲੋੜ ਪੈਣੀ ਤਾਂ ਕਰਕੇ।
ਤੁਸੀਂ ਤੇ ਅੱਜ ਉਹ ਕੰਮ ਕਰਤਾ, ਨਾ ਖੇਡੀਏ ਨਾ ਖੇਡਣ ਦਈਏ, ਨਾ ਗਈਆਂ, ਨਾ ਕੋਈ ਕੰਜਰ ਨੂੰ ਜਾਣ ਦਿੱਤਾ।
ਮੈਂ ਤੇ ਜਾਣਾ ਏ, ਮੇਰਾ ਬੰਦਾ ਆਊਗਾ ਮੈਂ ਤਾਂ ਜਾਣਾ।
ਅੱਧੀ ਰਾਤ ਨੂੰ ਜਾਂਦੇ ਫਿਰੋਗੇ ਹੈਂ। ਉਹ ਦੇਖ ਲਓ, ਮੂੰਗਫਲੀਆਂ ਖਿਲਾ ਰਿਹਾ ਉਹ।
ਹਾਏ ਗਗਨ, ਹਾਏ ਗਗਨ, ਮੂੰਗਫਲੀਆਂ ਖਿਲਾਰਤੀਆਂ।
ਪਰਨੀਤ, ਪਰਨੀਤ, ਤੂੰ ਵੀਡੀਓ ਬਣਾ ਲੈ ਇੱਕ ਮਿੰਟ, ਉਸ ਤੋਂ ਬਾਅਦ ਵੇਖੀ ਰੰਗਾ ਰੰਗੀ ਪ੍ਰੋਗਰਾਮ।
ਚੱਕਣ ਲੱਗ ਗਿਆ, ਚੱਕਣ ਲੱਗ ਗਿਆ।
ਪ੍ਰੋਗਰਾਮ ਚੱਲਣਾ ਫਿਰ।
ਚੱਕ ਹੁਣ ਇਹਨੂੰ।
ਨਾ ਨਾ, ਤੂੰ ਉਸ ਤੋਂ ਬਾਅਦ ਦੇਖੀ ਤੇ ਸਹੀ।
ਓਏ,
ਫਤਿਹ ਦੇ ਕੁੱਟ ਪੈਣੀ ਪਈ, ਫਤਿਹ ਤਾਂ ਬਹੁਤ ਤੰਗ ਕਰ ਰਿਹਾ। ਹਾਏ ਹਾਏ, ਟੱਬ ਨੂੰ ਲੱਤ ਮਾਰ।
ਆ ਕੀ ਕਰੀ ਜਾਂਦੇ ਨੇ? ਮੰਮਾ ਦੱਸੋ। ਚੱਲ ਚੱਲ, ਤੇਰੇ ਬਾਹਰ ਆ ਦੇ, ਫੁਕਰੇ ਮਾਰਦੇ।
ਮੰਜੇ ਤੇ ਬੂਟ ਦੇਖ ਕਿਵੇਂ ਰੱਖੇ ਪਏ ਨੇ।
ਜਦੋਂ ਕੋਈ ਸਾਹਮਣੇ ਕੋਈ ਦੋ ਬੰਦੇ ਆ ਜਾਂਦੇ ਨੇ, ਉਹਨਾਂ ਸਾਹਮਣੇ ਛੀੜ ਦੇ ਦਿੰਦੇ ਨੇ।
ਨਾ ਧੋਤੇ ਹੀ ਉਹ ਤਾਂ।
ਕੀ ਹੋ ਗਿਆ?
ਫੁਕਰੇ ਮਾਰਦੇ ਜਾਂਦੇ ਨੇ।
ਫੁਕਰਾ ਤੇ ਤੂੰ ਹੈ ਗਈ ਹੈ, ਇਹ ਚੀਜ਼ ਨਹੀਂ ਛੱਡਦਾ।
ਮੈਂ ਕੋਈ ਚਲਾ ਰਿਹਾ ਸੀ।
ਐਡਾ ਹੋ ਗਿਆ ਤੂੰ ਹੈ? ਹੈ, ਐਡਾ ਹੋ ਗਿਆ ਤੂੰ ਹੈ?
ਓਏ ਓਏ ਮੰਮੀ,
ਚੱਲ ਹਾਂ, ਆ ਗਿਆ ਹੁਣ ਸਵਾਦ।
ਮੈਂ ਹੋਰ ਨਹੀਂ ਮਰਦਾ ਮੈਨੂੰ।
ਪੈਰ ਪਹੁੰਚ ਨਹੀਂ ਹੈਗੇ ਅਜੇ,
ਤੈਨੂੰ ਕੀ ਹੋਇਆ?
ਪੈਰ ਪਹੁੰਚ ਨਹੀਂ ਹੈਗੇ ਅਜੇ, ਬ੍ਰੇਕ ਤੱਕ ਪੈਰ ਨਹੀਂ ਪਹੁੰਚਦੇ। ਆਇਆ ਵੱਡਾ ਮੋਟਰਸਾਈਕਲ ਚਲਾਉਣ ਵਾਲਾ ਹੈਂ।
ਸਿੱਤੂ
ਅਗਲੇ ਦਾ ਮੋਟਰਸਾਈਕਲ
ਯਾਰ।
ਗੇਰੇਗਾ। ਹਾਂ, ਹਟ ਜਾ।
ਆਪ ਵੀ ਕਰੂੰਗਾ।
ਅਮਨ ਪਾਸ ਆਉਣੀ ਕੋਈ ਹੁਣ ਹੈ? ਮੈਂ ਕਹਿੰਨੀ ਆ ਕਿ ਅਸੀਂ ਬੱਸ ਤੇ ਜਾ ਆਈਏ, ਮੈਂ ਤੇ ਗਗਨ, ਤੇ ਆਉਂਦੇ ਹੋਰੇ ਅਵਤਾਰ ਨਾਲ ਆ ਜਾਂਦੇ ਆ।
ਹਾਂ, ਵਾਓ।
ਅਸੀਂ ਸਾਰੇ ਕੰਮ ਕਰ ਲਾਂਗੀਆਂ ਆਪਣੇ। ਮੈਂ ਦੱਸ
ਕੀ ਕਰਾਂ ਮੈਂ ਅੜੀਏ?
ਹੋਰ ਮੈਂ ਤਾਂ ਤੇਰੇ ਕਰਕੇ ਰੁਕੀ ਬੈਠੀ।
ਮੇਰਾ ਜਾਣਾ ਤੇ ਹੈਗਾ, ਹੁਣ ਦੱਸੋ। ਮੈਂ ਤੇ ਇਹ ਕਹਿੰਦੀ ਵੀ ਸਾਰੀਆਂ ਜਾਣੀਆਂ ਕਿੱਦਾਂ ਜਾ ਕੇ ਸਰਦਾ ਮਗਰੋਂ ਉਹਨਾਂ
ਮੈਂ ਤੁਹਾਨੂੰ ਕਹਿ ਤੇ ਦਈ ਵੀ ਤੁਸੀਂ ਦੋਨੇ ਤੁਰ ਜਾ।
ਉਹ ਤਾਂ ਮੈਨੂੰ ਕਹਿ ਰਹੀ ਤੁਸੀਂ ਦੋਨੇ ਤੁਰ ਜਾਓ।
ਪ੍ਰਸ਼ਾਦਾ ਪਾਣੀ ਕਿੱਦਾਂ ਲਾਉਣਾ ਫਿਰ? ਮੈਨੂੰ ਤਾਂ ਹੋਰ ਨਾ ਕਹਿ ਰਹੇ ਨੇ ਤੁਰ ਜਾ, ਮੈਂ ਸੰਗਰੂਰ ਵਾਲੇ ਵੀ ਕੰਮ ਨਿਬੇੜ ਆਉਂਦੀ।
ਤੈਨੂੰ ਮੈਂ ਇੱਥੇ ਚੁੱਲ੍ਹੇ ਕੋਲ ਬਹਿ ਕੇ ਕਹਿ ਰਹੀ ਵੀ ਤੁਸੀਂ ਦੋਨੇ ਤੁਰ ਜਾਓ।
ਮੈਨੂੰ ਐ ਸਭ ਕੋਟੀਆਂ ਫੜ ਕੇ ਲਿਆਉਣੀਆਂ ਨੇ ਸੰਗਰੂਰੋਂ।
ਤੂੰ ਜਾਂ ਮੇਰੇ ਕੋਲੋਂ ਅੱਖ ਤੇ ਜਾਂ ਮੈਂ ਤੇਰੇ ਕੋਲੋਂ ਮੈਂ।
ਦੂਰੋਂ ਮੋਟੀਆਂ ਫੜ ਕੇ ਲਿਆਉਣੀਆਂ ਹਨ।
ਨਾ ਨਾ, ਸੌਰੀ ਸੂਰੀ ਵਾਲਾ ਕੰਮ ਨਹੀਂ।
ਹੁਣ ਉਹਨਾਂ ਨੇ ਉਹ ਸਬਜ਼ੀ ਸੁਬਜ਼ੀ ਲੈ ਕੇ ਆਏ ਨੇ, ਉਹ ਵੀ ਬਣਾਉਣੀ ਹੈ। ਉਹਨਾਂ ਕੌਣ ਲਾ ਕੇ ਦੇਗਾ? ਲੈ ਤਾਂ ਸਾਗ ਧਰ ਲੈ।
ਕਿਹਾ ਤਾਂ ਹੈਗਾ ਮੈਨੂੰ। ਹਾਏ ਹਾਏ ਵੇ।
ਫਤਿਹ ਅੱਡ ਹੋ ਗਏ, ਭਾਵੇਂ ਪਤੀਲੇ 'ਚ ਵੱਜਦਾ।